ਕਿਵੇਂ ਸਿਫਤ ਕਰਾਂ ਮੈਂ ਉਸਦੀ, ਜਿਹਨੂੰ ਕਹਿੰਦੇ ਰੱਬ ਦਾ ਦੂਜਾ ਨਾਮ ਹੈ। ਮਤਲਬ ਇੱਕ ਸਕੂਨ ਭਰਿਆ ਮਾਂ ਲਫ਼ਜ਼ ਜਿਹੜਾ ਹੈ। ਅਤੇ ਜਦੋਂ ਵੀ ਅਸੀਂ ਛੋਟੇ ਹੁੰਦੇ ਘਰ ਆਉਂਦੇ ਸਕੂਲ ਤੋਂ, ਤਾਂ ਸਾਨੂੰ ਲੱਗਦਾ ਸੀ ਕਿ ਮੰਮਾ ਕਿੱਥੇ ਹੈ। ਮਤਲਬ ਮੇਰੇ ਫਾਦਰ ਜਿਹੜੇ ਨੇ, ਉਹ ਵੀ F S C non medical ਸੀ, ਉਹਨਾਂ ਨੇ ਕੀਤੀ ਹੋਈ ਮਹਿੰਦਰਾ ਕਾਲਜ ਤੋਂ। ਮੇਰੇ ਮਦਰ ਵੀ ਟੀਚਰ ਰਹੇ, ਦੋਨੋਂ ਐਜੂਕੇਸ਼ਨ ਡਿਪਾਰਟਮੈਂਟ 'ਚ ਹੀ ਸੀ। ਅਤੇ ਉਹਨਾਂ ਨੂੰ, ਮੇਰੇ ਫਾਦਰ ਨੂੰ ਹਮੇਸ਼ਾ ਹੁੰਦਾ ਸੀ ਕਿ ਮੈਂ ਆਪਣੀਆਂ ਲੜਕੀਆਂ ਨੂੰ B S C B Ed ਕਰਵਾਉਣੀ ਆ, ਮਤਲਬ ਬੱਚਿਆਂ ਨੂੰ ਮੈਂ ਸਾਇੰਸ ਹੀ ਪੜ੍ਹਾਉਣੀ ਆ। ਮੇਰੇ ਬ੍ਰਦਰ ਨੇ ਵੀ ਥਾਪਰ ਦੇ ਵਿੱਚੋਂ ਕੀਤੀ ਹੋਈ ਸੀ ਇੰਜੀਨੀਅਰਿੰਗ। ਤਾਂ ਉਹ ਮਾਂ ਜਿਹੜੀ ਕਦੀ ਥੱਕਦੀ ਨਹੀਂ, ਕਦੀ ਰੁਕਦੀ ਨਹੀਂ, ਆਪਣੇ ਬੱਚਿਆਂ ਅਤੇ ਪਤੀ ਦੇ ਲਈ ਜਿਹੜਾ ਹੈ ਚਾਹ ਦਾ ਗਲਾਸ ਅਤੇ ਖਾਣਾ ਐਨ ਤਿਆਰ ਰੱਖਦੀ ਆ ਉਹਨਾਂ ਲਈ, ਜੋ ਬੱਚਿਆਂ ਦੀ ਹਾਂ 'ਚ ਹਾਂ ਮਿਲਾਉਂਦੀ ਆ ਹਮੇਸ਼ਾ। ਅਤੇ ਬੱਚਿਆਂ ਦਾ ਸਟੱਡੀ ਟੇਬਲ ਜਾਂ ਉਸਦਾ ਕਪਬੋਰਡ ਕਦੀ ਸਾਫ਼ ਕਰੇ ਤਾਂ ਹਮੇਸ਼ਾ ਝਿੜਕਾਂ ਹੀ ਖਾਂਦੀ ਹੈ ਕਿ ਸਾਡੀਆਂ ਕਿਤਾਬਾਂ ਤੁਸੀਂ ਉਲਟ ਪੁਲਟ ਕਰਤੀਆਂ। ਤਾਂ ਹਮੇਸ਼ਾ ਜਿਹੜਾ ਹੈ ਬੱਚਿਆਂ ਦੇ ਕੋਈ ਫਰੈਂਡਸ ਆਉਣ, ਦੋਸਤ ਆਉਣ, ਕੋਈ ਵੀ ਸਹੇਲੀਆਂ ਆਉਣ, ਤਾਂ ਉਹਨਾਂ ਨੂੰ ਗੇਟ ਤੋਂ ਅੱਗੇ ਐਂਟਰੈਂਸ ਨਹੀਂ ਸੀ ਉਹਦੀ। ਸਾਡਾ ਨਾ ਕੋਰੀਡੋਰ ਕਾਫੀ ਲੰਮਾ ਜਿਹਾ ਸੀ, ਤਾਂ ਉਹ ਕਦੀ ਉਹਨਾਂ ਨੂੰ ਗੇਟ ਤੋਂ ਕਹਿੰਦੇ ਸੀ, ਬੇਟੇ ਤੁਸੀਂ ਵੀ ਪੜ੍ਹੋ ਆਪਣੇ ਬੱਚੇ, ਸਾਡੇ ਬੱਚਿਆਂ ਨੂੰ ਵੀ ਪੜ੍ਹਨ ਦਿਓ ਹੈ। ਤਾਂ ਐਗਜ਼ਾਮ ਡੇਜ਼ 'ਚ ਮਤਲਬ ਇੱਕ ਜਸਟ ਟੀਚਰ ਦੇ ਨਾਲ ਹੀ ਮਤਲਬ ਕਹਿ ਲਓ ਜਾਂ ਇੱਕ ਮਾਂ ਦਾ ਜਿਹੜਾ ਅਲੱਗ ਹੀ ਉਹ ਜੇ ਅਧਿਆਪਕ ਹੋਵੇ ਤਾਂ ਅਲੱਗ ਹੀ ਉਹਨਾਂ ਦਾ ਰੋਲ ਹੁੰਦਾ ਹੈਗਾ। ਤਾਂ ਹਮੇਸ਼ਾ ਕਹਿੰਦੇ ਸੀ, ਚਲੋ ਹੁਣ ਬਿਲਕੁਲ ਨਹੀਂ ਸੋਚਣਾ ਤੁਸੀਂ ਕਿੰਨਾ ਪੜ੍ਹਿਆ ਹੈ, ਹੁਣ ਜਿੰਨਾ ਤੁਸੀਂ ਉਹਨੂੰ ਹੀ ਰਿਵਾਈਜ਼ ਕਰੋ ਹੈ। ਤਾਂ ਬੜਾ ਕੋਨਫੀਡੈਂਸ ਜਿਹਾ ਦਿੰਦੇ ਸੀਗੇ। ਜੇ ਅਸੀਂ ਕਦੀ ਰੋਣ ਵੀ ਲੱਗ ਜਾਂਦੇ ਕਿ ਸਾਨੂੰ ਅੱਜ ਕੁਛ ਆ ਨਹੀਂ ਰਿਹਾ, ਕਮਿਸਟਰੀ ਦਾ ਇਹ ਨਹੀਂ ਆ ਰਿਹਾ, ਤਾਂ ਹਮੇਸ਼ਾ ਕਹਿੰਦੇ ਸੀ ਕਿ ਨਹੀਂ, ਕੋਈ ਗੱਲ ਨਹੀਂ, ਜਿੰਨਾ ਤੁਹਾਨੂੰ ਆ ਰਿਹਾ ਉਨਾ ਤੁਸੀਂ ਜਿਹੜਾ ਕਰਕੇ ਆਉਣਾ। ਤਾਂ ਉਦੋਂ ਫਿਰ ਉਹਨਾਂ ਨੇ ਕੁਛ ਉਹਨਾਂ ਨੂੰ ਇੰਗਲਿਸ਼ ਦੀਆਂ ਦੋ ਤਿੰਨ ਲਾਈਨਾਂ ਸੀ, ਉਹ ਵੈਸੇ ਉਹਨਾਂ ਦੀ ਜਿਹੜੀ ਮਤਲਬ ਉਹ ਸੀ ਨਾ, ਆਪਣੇ ਕੰਮ ਕਰਦੇ ਹੋਏ ਵੀ ਉਹ ਲੋਕ ਗੀਤ ਆਪਣਾ ਗੁਣਗੁਣਾਉਂਦੇ ਰਹਿੰਦੇ ਸੀਗੇ। ਅਤੇ ਉਹ ਹਮੇਸ਼ਾ ਕਹਿੰਦੇ, "Go cheerfully, not fearfully, but do your paper carefully." ਤਾਂ ਬੜਾ ਇਸ ਚੀਜ਼ ਨਾਲ ਹਮੇਸ਼ਾ ਹੀ ਕਹਿੰਦੇ ਰਹਿੰਦੇ ਸੀ। ਅਸੀਂ ਚਾਹੇ ਕਹਿੰਦੇ ਸੀ, ਮੰਮਾ ਸਾਨੂੰ ਕੁਛ ਆ ਨਹੀਂ ਰਿਹਾ, ਤਾਂ ਹਮੇਸ਼ਾ ਕਹਿੰਦੇ ਸੀ, ਨਹੀਂ, go cheerfully, not fearfully, but do your paper carefully. ਅਤੇ ਉਹ ਜਿਹੜੀ ਮਤਲਬ ਉਹ ਦਿਨ ਸੀਗੇ ਬਚਪਨ ਦੇ, ਹੁਣ ਅਸੀਂ ਰਿਟਾਇਰ ਹੋ ਗਏ ਹਾਂ ਤਾਂ ਸਾਨੂੰ ਉਹ ਦਿਨ ਜ਼ਿਆਦਾ ਯਾਦ ਆਉਂਦੇ ਆ, ਆਪਣੇ ਭੈਣ ਭਾਈਆਂ ਦੇ ਨਾਲ ਬਿਤਾਏ ਹੋਏ ਦਿਨ ਹੈਗੇ। ਅਤੇ ਉਹ ਇੱਕ ਮਤਲਬ ਪਤਾ ਨਹੀਂ ਗੁਜ਼ਰਿਆ ਹੋਇਆ ਟਾਈਮ ਜ਼ਿਆਦਾ ਵਧੀਆ ਲੱਗਦਾ ਹੁੰਦਾ ਹੈਗਾ। ਪਰ ਜੋ ਉਹ ਮਤਲਬ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਅਸੀਂ ਕਹਿ ਲਓ ਜਾਂ ਅਸੀਂ ਪੰਜਵੀਂ ਛੇਵੀਂ ਤੋਂ ਬਾਅਦ ਸਾਨੂੰ ਥੋੜ੍ਹੀ ਜਿਹੀ ਹੋਸ਼ ਹੁੰਦੀ ਹੈਗੀ ਆ, ਅਤੇ ਜਦੋਂ ਅਸੀਂ ਸਭ ਨੇ ਭੈਣ ਭਾਈਆਂ ਨੇ ਪੜ੍ਹੇ, ਬੀ ਐੱਸ ਸੀ ਕੀਤੀ, ਬੀ ਐਡ ਕੀਤੀ ਸਾਰੇ, ਮਤਲਬ ਉਦੋਂ ਮਤਲਬ ਜੋ ਉਦੋਂ ਪਿਆਰ ਸੀ, ਮੇਰਾ ਖਿਆਲ ਸ਼ਾਇਦ ਹੁਣ ਦੀ ਜ਼ਿੰਦਗੀ 'ਚ ਸ਼ਾਇਦ ਥੋੜ੍ਹਾ ਘੱਟਦਾ ਜਾ ਰਿਹਾ, ਜਾਂ ਅਸੀਂ ਭੈਣ ਭਾਈ ਵੀ ਥੋੜ੍ਹੇ ਜ਼ਿਆਦਾ ਸੀ, ਇਸ ਕਰਕੇ ਵੀ ਥੋੜ੍ਹਾ ਵਧੀਆ ਲੱਗਦਾ ਸੀਗਾ। ਹਾਂ, ਘਰ ਦੇ ਵਿੱਚ ਬੜੀਆਂ ਰੌਣਕਾਂ ਹੁੰਦੀਆਂ ਸੀਗੀਆਂ। ਹਾਂ, thank you.